ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਜੋ ਤੇਰੇ ਰੰਗ ਰਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਤੇਰੀ ਬਖਸ਼ ਨ ਮਿਟੈ ਕੋਈ, ਸਤਿਗੁਰ ਕਾ ਦਿਲਾਸਾ। ਨਾਮ ਧਿਆਇਨ ਸੁਖ ਫਲ ਪਾਇਨ, ਆਠ ਪਹਿਰ ਆਰਾਧੈ। ਤੇਰੀ ਸ਼ਰਨ ਤੇਰਾ ਪਰਵਾਸਾ, ਪੰਚ ਦੁਸ਼ਟ ਲੈ ਸਾਧੇ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਜੇ ਸੋ ਚੰਦਾ ਉਗਵੈ, ਸੂਰਜ ਚੜੇ ਹਜ਼ਾਰ। ਏਤੇ ਚਾਨਣ ਹੁੰਦੇ ਆ, ਗੁਰ ਬਿਨ ਘੋਰ ਅੰਧਾਰ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਟੋਡੀ ਮਹੱਲਾ ਪੰਜਵਾਂ। ਹਰ ਵਿਸਰਤ ਸਦਾ ਖੁਆਰੀ, ਤਾ ਕਉ ਧੋਖਾ ਕਹਾ ਵਿਆਪੈ ਜਾ ਕਉ ਓਟ ਤੁਹਾਰੀ। ਹਰ ਵਿਸਰਤ ਸਦਾ ਖੁਆਰੀ, ਤਾ ਕਉ ਧੋਖਾ ਕਹਾ ਵਿਆਪੈ ਜਾ ਕਿਉ ਓਟ ਤੁਹਾਰੀ। ਰਹਾਉ। ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਅਰ ਜਾਰੀ। ਨਵ ਖੰਡਨ ਕੋ ਰਾਜ ਕਮਾਵੈ, ਅੰਤ ਚੱਲੇ ਗੋਹਾਰੀ। ਗੁਣ ਨਿਧਾਨ ਗੁਣ ਤਿਨਹੀ ਗਾਈ, ਜਾ ਕਉ ਕਿਰਪਾ ਧਾਰੀ। ਸੋ ਸੁਖੀਆ ਧੰਨ ਉਸ ਜਨਮਾ, ਨਾਨਕ ਤਿਸ ਬਲਿਹਾਰੀ। ਗੁਣ ਨਿਧਾਨ ਗੁਣ ਤਿਨਹੀ ਗਾਈ, ਜਾ ਕਉ ਕਿਰਪਾ ਧਾਰੀ। ਸੋ ਸੁਖੀਆ ਧੰਨ ਉਸ ਜਨਮਾ, ਨਾਨਕ ਤਿਸ ਬਲਿਹਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਤਿਗੁਰਾਂ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਇੱਕ ਵਾਰੀ ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਮੁੱਖ ਵਾਕ ਦੇ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ ਸੱਤ ਸੌ ਗਿਆਰਾਂ ਤੇ ਸੱਤ ਸੌ ਬਾਰਾਂ ਅੰਗ ਦੇ ਉੱਤੇ ਸੁਭਾਏਮਾਨ ਟੋਡੀ ਮਹੱਲਾ ਪੰਜਵਾਂ। ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਬੋਹਿਤ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਟੋਡੀ ਰਾਗ ਦੇ ਵਿੱਚ ਇਹ ਜਿਹੜਾ ਸ਼ਬਦ ਹੈ ਉਚਾਰਨ ਕੀਤਾ ਗਿਆ। ਇਕੱਤੀ ਰਾਗਾਂ ਦੇ ਵਿੱਚ ਜਿਹੜੀ ਗੁਰਬਾਣੀ ਹੈ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ, ਉਹ ਉਚਾਰਨ ਕੀਤੀ ਹੋਈ ਹੈ। ਸਾਰੇ ਇਕੱਤੀ ਰਾਗ ਨੇ। ਕੁਝ ਕੁ ਬਾਣੀ ਐਸੀ ਹੈ ਜਿਹੜੀ ਰਾਗਾਂ ਤੋਂ ਮੁਕਤ ਹੈ। ਜਿਵੇਂ ਜਪਜੀ ਸਾਹਿਬ ਦੀ ਬਾਣੀ ਅਸੀਂ ਪੜ੍ਹਦੇ ਆ ਨਾ, ਜਪਜੀ ਸਾਹਿਬ ਦੀ ਬਾਣੀ ਰਾਗਾਂ ਤੋਂ ਮੁਕਤ ਹੈ, ਉਹਨੂੰ ਬਾਜੇ ਤੇ ਨਹੀਂ ਗਾਇਆ ਜਾਂਦਾ, ਉਹਨੂੰ ਪੜ੍ਹਿਆ ਜਾਂਦਾ। ਇਸੇ ਤਰ੍ਹਾਂ ਜਿਹੜੀ ਬਾਣੀ ਰਾਗਾਂ ਦੇ ਵਿੱਚ ਹੈ ਉਹਨੂੰ ਬਾਜੇ ਤੇ ਵੀ ਗਾਇਆ ਜਾਂਦਾ ਤੇ ਉਹਨੂੰ ਪੜ੍ਹਿਆ ਵੀ ਜਾਂਦਾ। ਵਿਚਾਰ ਅਸੀਂ ਜਪਜੀ ਸਾਹਿਬ ਦੀ ਬਾਣੀ ਦੀ ਵੀ ਕਰ ਸਕਦੇ ਆ, ਉਹਨੂੰ ਬਾਜੇ ਤੇ ਨਹੀਂ ਗਾਇਆ ਜਾਂਦਾ। ਬਸ ਜਿਹੜੇ ਰਾਗ ਹੁੰਦੇ ਨੇ ਰਾਗਾਂ ਦੇ ਹਿਸਾਬ ਦੇ ਨਾਲ ਗੁਰੂ ਸਾਹਿਬ ਨੇ ਗੁਰਬਾਣੀ ਜਿਹੜੀ ਹੈ ਉਹ ਸਾਡੀ ਝੋਲੀ ਦੇ ਵਿੱਚ ਪਾਈ ਹੈ। ਟੋਡੀ ਮਹੱਲਾ ਪੰਜਵਾਂ, ਟੋਡੀ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਇਹ ਸ਼ਬਦ ਉਚਾਰਨ ਕੀਤਾ ਹੋਇਆ। ਹਰ ਵਿਸਰਤ ਸਦਾ ਖੁਆਰੀ। ਹਰ ਦਾ ਭਾਵ ਹੁੰਦਾ ਪਰਮਾਤਮਾ, ਵਿਸਰਤ ਦਾ ਭਾਵ ਹੁੰਦਾ ਜਿਹਦੇ ਹਿਰਦੇ ਦੇ ਵਿੱਚੋਂ ਪਰਮਾਤਮਾ ਵਿਸਰ ਜੇ। ਗੁਰੂ ਅਰਜਨ ਸਾਹਿਬ ਮਹਾਰਾਜ ਸਾਨੂੰ ਸਮਝਾਉਣਾ ਚਾਹੁੰਦੇ ਆ ਕਿ ਜਦੋਂ ਕਿਸੇ ਬੰਦੇ ਦੀ ਜ਼ਿੰਦਗੀ ਦੇ ਵਿੱਚੋਂ ਪਰਮਾਤਮਾ ਦਾ ਨਾਮ ਵਿਸਰ ਜਾਂਦਾ ਹੈ, ਵਾਹਿਗੁਰੂ ਵਾਹਿਗੁਰੂ ਭੁੱਲ ਜਾਂਦਾ ਹੈ, ਅੱਲਾ ਅੱਲਾ ਭੁੱਲ ਜਾਂਦਾ, ਰਾਮ ਰਾਮ ਭੁੱਲ ਜਾਂਦਾ ਹੈ, ਕਹਿੰਦੇ ਉਹਦੀ ਜਿਹੜੀ ਜ਼ਿੰਦਗੀ ਹੈ ਉਹ ਖੁਆਰ ਹੁੰਦੀ ਹੈ। ਹਰ ਵਿਸਰਤ ਸਦਾ ਖੁਆਰੀ, ਕਹਿੰਦੇ ਉਹ ਖੁਆਰ ਹੁੰਦਾ ਬੰਦਾ, ਭਾਵ ਕਿ ਦੁਖੀ ਹੁੰਦਾ। ਸਾਡੇ ਅੰਦਰ ਜੇ ਸੁੱਖ ਪੈਦਾ ਕਰਨਾ ਨਾ, ਉਹ ਗੁਰਬਾਣੀ ਨੇ ਪੈਦਾ ਕਰਨਾ। ਜੇ ਗੁਰਬਾਣੀ ਨਹੀਂ ਸਾਡੇ ਅੰਦਰ, ਜਿੰਨਾ ਮਰਜ਼ੀ ਸਾਡੇ ਕੋਲ ਪੈਸਾ ਹੋਵੇ, ਜਿੰਨੀ ਮਰਜ਼ੀ ਜ਼ਮੀਨ ਜਾਇਦਾਦ ਹੋਵੇ, ਜਿੰਨੀ ਮਰਜ਼ੀ ਵੱਡੀ ਕੋਠੀ ਹੋਵੇ, ਕਹਿੰਦੇ ਸੁੱਖ ਨਹੀਂ ਹੈ। ਹੁਣ ਅਸੀਂ ਵੇਖੀ ਜਾਂਦੇ ਹਾਂ ਕਿ ਵੱਡੇ ਬੰਦੇ ਦੀ ਵੱਡੀ ਕੋਠੀ ਹੈ, ਇਹ ਤੇ ਬਹੁਤ ਸੁਖੀ ਹੋਣਾ। ਪਰ ਜਦੋਂ ਅਸੀਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਪੜ੍ਹਦੇ ਆ ਨਾ, ਗੁਰੂ ਸਾਹਿਬ ਕਹਿੰਦੇ ਇਹਨਾਂ ਨੂੰ ਵੱਡਿਆਂ ਨੂੰ ਨਾ ਵੇਖ, ਵੱਡੇ ਵੱਡੇ ਜੋ ਦੀਸਹਿ ਲੋਗ, ਤਿਨ ਕੋ ਵਿਆਪੈ ਚਿੰਤਾ ਰੋਗ। ਕੌਣ ਵੱਡਾ? ਮਾਇਆ ਵਡਿਆਈ, ਸੋ ਵੱਡਾ ਜਿਨ ਰਾਮ ਲਿਵ ਲਾਈ। ਕਹਿੰਦੇ ਅਸਲ ਦੇ ਵਿੱਚ ਉਹ ਵੱਡਾ ਹੁੰਦਾ ਜਿਹਨੇ ਪਰਮਾਤਮਾ ਦੇ ਨਾਲ ਆਪਣਾ ਮਨ ਜੋੜ ਲਿਆ। ਕਹਿੰਦੇ ਅਸੀਂ ਵੱਡਿਆਂ ਨੂੰ ਵੇਖੀ ਜਾਂਦੇ ਹਾਂ, ਵੱਡੇ ਵੱਡੇ ਜੋ ਦੀਸੈ ਲੋਗ, ਤਿਨ ਕੋ ਵਿਆਪੈ ਚਿੰਤਾ ਰੋਗ। ਗੁਰੂ ਸਾਹਿਬ ਕਹਿੰਦੇ ਜਿੰਨੇ ਵੱਡੇ ਹੋਣਗੇ ਨਾ, ਓਨੇ ਹੀ ਉਹਨਾਂ ਨੂੰ ਚਿੰਤਾ ਦਾ ਰੋਗ ਲੱਗਿਆ ਹੁੰਦਾ। ਅਸੀਂ ਬਿਨਾਂ ਦਵਾਈਆਂ ਤੋਂ ਤੇ ਸੌਂ ਜਾਂਦੇ ਆ, ਉਹ ਤੇ ਦਵਾਈਆਂ ਲੈ ਕੇ ਸੌਂਦੇ ਆ, ਨੀਂਦ ਨਹੀਂ ਆਉਂਦੀ ਉਹਨਾਂ ਨੂੰ ਜੀ। ਵੱਡੇ ਵੱਡੇ ਜੋ ਦੀਸੈ ਲੋਗ, ਤਿਨ ਕੋ ਵਿਆਪੈ ਚਿੰਤਾ ਰੋਗ। ਕੌਣ ਵੱਡਾ? ਮਾਇਆ ਵਡਿਆਈ। ਗੁਰੂ ਸਾਹਿਬ ਨੇ ਪੁੱਛਿਆ ਕਿ ਕੌਣ ਵੱਡਾ? ਮਾਇਆ ਕਰਕੇ ਵੱਡਾ? ਨਹੀਂ, ਸੋ ਵੱਡਾ ਜਿਨ ਰਾਮ ਲਿਵ ਲਾਈ, ਜਿਹਨੇ ਪ੍ਰਮਾਤਮਾ ਦੇ ਨਾਲ ਪਿਆਰ ਪਾ ਲਿਆ, ਅਸਲ ਦੇ ਵਿੱਚ ਉਹ ਵੱਡਾ ਹੁੰਦਾ। ਨਹੀਂ ਤੇ ਗੁਰੂ ਸਾਹਿਬ ਕਹਿੰਦੇ ਜੇ ਪ੍ਰਮਾਤਮਾ ਨਾਲੋਂ ਟੁੱਟ ਗਿਆ, ਰੱਬ ਨਾਲੋਂ ਟੁੱਟ ਗਿਆ, ਹਰ ਵਿਸਰਤ ਸਦਾ ਖੁਆਰੀ। ਤੇ ਗੁਰੂ ਸਾਹਿਬ ਸਾਨੂੰ ਕਹਿੰਦੇ ਆ, ਬਸਤਾ ਟੁੱਟੀ ਝੌਂਪੜੀ, ਚੀਰ ਸਭ ਛਿੰਨਾ, ਜਾਤ ਨ ਪਤ ਨ ਆਦਰ, ਉਦਿਆਨ ਪਰਮਿੰਨਾ, ਮਿੱਤਰ ਨਾਇਠ ਤਨ ਰੂਪ ਹੀਣ, ਕਿਸ ਸਾਕ ਨ ਛਿੰਨਾ, ਰਾਜਾ ਸਗਲੀ ਸ੍ਰਿਸ਼ਟ ਕਾ, ਹਰ ਨਾਮ ਮਨ ਭਿੰਨਾ। ਕਹਿੰਦੇ ਬੰਦੇ ਦੇ ਕੋਲ ਚਾਹੇ ਛੱਪਰੀ ਹੋਵੇ, ਰਿਸ਼ਤੇਦਾਰ ਸਾਕ ਸੰਬੰਧੀ ਕੋਈ ਨਾ ਹੋਵੇ, ਜਾਤ ਵੀ ਕਹਿੰਦੇ ਨੀਵੀਂ ਹੋਵੇ, ਪਰ ਕਹਿੰਦੇ ਪਰਮਾਤਮਾ ਦੇ ਨਾਲ ਪਿਆਰ ਹੋਵੇ, ਕਹਿੰਦੇ ਉਹ ਛੱਪਰੀ ਦੇ ਵਿੱਚ ਵੀ ਰਾਜਾ ਹੈ। ਗੁਰੂ ਸਾਹਿਬ ਕਹਿੰਦੇ ਕਹਿੰਦੇ ਸਾਡੀਆਂ ਨਜ਼ਰਾਂ 'ਚ ਤੇ ਇਹ ਰਾਜਾ ਹੈ, ਪਰ ਇੱਥੇ ਗੁਰੂ ਸਾਹਿਬ ਕਹਿੰਦੇ ਹਰ ਵਿਸਰਤ ਸਦਾ ਖੁਆਰੀ, ਤਾ ਕੋ ਧੋਖਾ ਕਹਾ ਵਿਆਪੈ, ਜਾ ਕੋ ਓਟ ਤੁਹਾਰੀ। ਕਹਿੰਦੇ ਜਿਹਨੂੰ ਤੇਰੇ ਨਾਮ ਦਾ ਆਸਰਾ ਹੋ ਜੇ ਨਾ, ਜਿਹਨੂੰ ਤੇਰੇ ਨਾਮ ਦਾ ਸਹਾਰਾ ਮਿਲ ਜੇ, ਕਹਿੰਦੇ ਉਹਨੂੰ ਕੋਈ ਧੋਖਾ ਨਹੀਂ ਹੋ ਸਕਦਾ, ਉਹਨੂੰ ਮਾੜੇ ਵਿਕਾਰ ਪੋ ਨਹੀਂ ਸਕਦੇ, ਉਹਦੇ ਤੇ ਮਾੜੇ ਵਿਕਾਰ ਅਸਰ ਨਹੀਂ ਕਰ ਸਕਦੇ, ਜਿਹਦੇ ਤੇ ਤੇਰਾ ਹੱਥ ਹੋਵੇ। ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੈ, ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨ ਆਵੈ। ਕਹਿੰਦੇ ਉਹ ਬੰਦਾ ਜਿਹੜਾ ਪਰਮਾਤਮਾ ਦੇ ਨਾਲ ਜੁੜ ਜਾਂਦਾ, ਜਿਹਦੇ ਤੇ ਪਰਮਾਤਮਾ ਦਾ ਨਾਮ ਦਾ ਹੱਥ ਹੋਵੇ, ਕਹਿੰਦੇ ਉਹ ਫਿਰ ਕਿਸੇ ਨੂੰ ਉੱਚਾ ਬੋਲ ਨਹੀਂ ਬੋਲਿਆ ਕਰਦਾ, ਕਹਿੰਦੇ ਉਹਦੇ ਬੋਲਾਂ 'ਚ ਵੀ ਨਿਮਰਤਾ ਆ ਜਾਂਦੀ ਹੈ। ਤੇ ਇੱਥੇ ਗੁਰੂ ਸਾਹਿਬ ਕਹਿੰਦੇ ਤਾ ਕਉ ਧੋਖਾ ਕਹਾ ਵਿਆਪੈ, ਜਾ ਕੋ ਓਟ ਤੁਹਾਰੀ। ਜੇ ਪਰਮਾਤਮਾ ਦਾ ਸਹਾਰਾ ਹੈ, ਜੇ ਪਰਮਾਤਮਾ ਦਾ ਨਾਮ ਹੈ, ਕਹਿੰਦੇ ਜਿਹੜੇ ਸਾਡੇ ਅੰਦਰ ਵਿਕਾਰ ਨੇ ਨਾ, ਕਹਿੰਦੇ ਉਹ ਤੈਨੂੰ ਵਿਕਾਰ ਲੁੱਟ ਨਹੀਂ ਸਕਣਗੇ, ਉਹਨਾਂ ਉਹ ਤੈਨੂੰ ਧੋਖਾ ਨਹੀਂ ਦੇ ਸਕਣਗੇ। ਧੋਖਾ ਜਦੋਂ ਅਸੀਂ ਪਰਮਾਤਮਾ ਨਾਲੋਂ ਟੁੱਟ ਜਾਂਦੇ ਆ, ਫਿਰ ਸਾਨੂੰ ਧੋਖੇ ਮਿਲਦੇ ਆ ਜੀ। ਜਦੋਂ ਪਰਮਾਤਮਾ ਦੇ ਨਾਲ ਜੁੜੇ ਹੋਏ ਆ, ਕੋਈ ਧੋਖਾ ਨਹੀਂ ਮਿਲੂਗਾ। ਰਹਾਉ।
ਰਹਾਉ ਦਾ ਭਾਵ ਹੁੰਦਾ ਠਹਿਰਨਾ, ਰੁਕਣਾ, ਵਿਸਰਾਮ। ਤੇ ਅੱਗੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ, ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਅਰਜਾਰੀ। ਅਰਜਾਰੀ ਦਾ ਭਾਵ ਹੁੰਦਾ ਉਮਰ, ਅਰਜਾਰੀ ਦਾ ਭਾਵ ਹੁੰਦਾ ਆਰਜਾ, ਸਰਪ ਦਾ ਭਾਵ ਹੁੰਦਾ ਸੱਪ। ਹੁਣ ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ, ਬਿਨ ਸਿਮਰਨ ਜੋ ਜੀਵਨ ਵਲਨਾ, ਕਹਿੰਦੇ ਜੇ ਪਰਮਾਤਮਾ ਦੇ ਨਾਮ ਤੋਂ ਬਿਨਾਂ ਜਿਹੜੀ ਜ਼ਿੰਦਗੀ ਲੰਘਦੀ ਹੈ ਨਾ, ਕਹਿੰਦੇ ਉਹ ਤੇਰੀ ਇਸ ਤਰ੍ਹਾਂ ਹੈ ਜਿਵੇਂ ਸੱਪ ਦੀ ਉਮਰ ਹੁੰਦੀ ਹੈ, ਜਿਵੇਂ ਸੱਪ ਦੀ ਜ਼ਿੰਦਗੀ ਲੰਘਦੀ ਹੈ, ਪਰਮਾਤਮਾ ਦੇ ਨਾਮ ਤੋਂ ਬਿਨਾਂ ਜਿਹੜੀ ਜ਼ਿੰਦਗੀ ਲੰਘਦੀ ਹੈ, ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਸੱਪ ਦੀ ਤਰ੍ਹਾਂ ਲੰਘਦੀ ਹੈ। ਕਿਉਂ ਲੰਘਦੀ ਹੈ ਸੱਪ ਦੀ ਤਰ੍ਹਾਂ? ਕਹਿੰਦੇ ਜਿਵੇਂ ਸੱਪ ਦੇ ਚਾਹੇ ਉਹ ਸੌ ਸਾਲਾਂ ਦਾ ਹੋ ਜੇ, ਦੋ ਸੌ ਸਾਲ ਦਾ ਹੋ ਜੇ, ਪੰਜ ਸੌ ਸਾਲ ਦਾ ਹੋ ਜੇ ਸੱਪ, ਪਰ ਕਹਿੰਦੇ ਉਹਦੇ ਅੰਦਰ ਜਿਹੜੀ ਜ਼ਹਿਰ ਹੈ ਉਹ ਕਦੇ ਘਟਿਆ ਨਹੀਂ ਕਰਦੇ। ਕਹਿੰਦੇ ਜਦੋਂ ਸਾਡੇ ਅੰਦਰ ਪਰਮਾਤਮਾ ਦਾ ਨਾਮ ਨਹੀਂ ਹੈ, ਸਾਡੇ ਅੰਦਰ ਪਰਮਾਤਮਾ ਦੇ ਨਾਮ ਤੋਂ ਬਿਨਾਂ ਸਾਡੇ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਰੂਪੀ ਜ਼ਹਿਰ ਭਰ ਗਈ। ਕਹਿੰਦੇ ਕਹਿੰਦੇ ਜਿੱਦੇ ਪਰਮਾਤਮਾ ਦਾ ਨਾਮ ਅਸੀਂ ਨੇ ਜਪ ਲਿਆ, ਪਰਮਾਤਮਾ ਦੇ ਨਾਮ ਦੇ ਨਾਲ ਜੁੜ ਗਏ, ਉਹਦੇ ਸਾਡੇ ਅੰਦਰੋਂ ਉਹ ਜਿਹੜੇ ਵਿਸ਼ੇ ਵਿਕਾਰ ਨੇ ਕਹਿੰਦੇ ਉਹ ਖਤਮ ਹੋ ਜਾਂਦੇ ਆ ਤੇ ਸਾਡੇ ਅੰਦਰ ਦੀ ਜਿਹੜੀ ਜ਼ਹਿਰ ਹੈ, ਭਾਵ ਕਿ ਉਹ ਵੀ ਖਤਮ ਹੋ ਜਾਂਦੀ ਹੈ। ਜੇ ਸਾਡੇ ਅੰਦਰੋਂ ਜ਼ਹਿਰ ਨਾ ਖਤਮ ਹੋਈ ਤਾਂ ਕਹਿੰਦੇ ਸਾਡੀ ਜ਼ਿੰਦਗੀ ਇਸ ਤਰ੍ਹਾਂ ਹੈ ਜਿਵੇਂ ਸੱਪ ਦੀ ਲੰਘਦੀ ਹੈ। ਬੰਦਾ ਕਹਿੰਦਾ ਫਲਾਣਾ ਤੇ ਜੀ ਅੱਸੀਆਂ ਸਾਲਾਂ ਦਾ ਹੋ ਗਿਆ, ਨੱਬਿਆਂ ਸਾਲਾਂ ਦਾ ਹੋ ਗਿਆ ਤੇ ਬਾਬਾ ਬਣ ਗਿਆ। ਪਰ ਬਾਬਾ ਗੁਣਾਂ ਕਰਕੇ ਬਣਦਾ ਜੀ, ਕੋਈ ਬਾਬਾ ਕੋਈ ਉਮਰ ਕਰਕੇ ਥੋੜਾ ਬਾਬਾ ਬਣਦਾ ਹੈ, ਗੁਣਾਂ ਕਰਕੇ ਬਣਦਾ ਬਾਬਾ। ਅੱਸੀਆਂ ਸਾਲਾਂ ਦਾ ਹੋਵੇ, ਉਹ ਠੇਕੇ ਨੂੰ ਭੱਜਿਆ ਜਾਂਦਾ ਹੋਵੇ, ਅਸੀਂ ਉਹਨੂੰ ਬਾਬਾ ਕਵਾਂਗੇ? ਨਹੀਂ ਕਹਿ ਸਕਦੇ। ਪਰ ਜਿਹੜੇ ਸਾਡੇ ਬਾਬੇ ਸੀ ਨਾ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਉਮਰਾਂ ਛੋਟੀਆਂ ਨੇ ਪਰ ਕੰਮ ਵੱਡੇ ਨੇ, ਉਮਰਾਂ ਛੋਟੀਆਂ ਤੇ ਕੰਮ ਵੱਡੇ, ਤੇ ਸਾਨੂੰ ਕਹਿਣਾ ਪਿਆ ਕਿ ਇਹ ਤੇ ਸਾਡੇ ਬਾਬੇ ਹੈ ਜੀ। ਬਿਨ ਸਿਮਰਨ ਜੋ ਜੀਵਨ ਵਲਨਾ, ਸਰਪ ਜੈਸੇ ਅਰਜਾਰੀ। ਜਿੰਨਾ ਚਿਰ ਸਾਡੇ ਅੰਦਰੋਂ ਜ਼ਹਿਰ ਨਹੀਂ ਨਿਕਲਦੇ, ਓਨਾ ਚਿਰ ਸਾਡੀ ਜ਼ਿੰਦਗੀ ਵੀ ਇਸੇ ਤਰ੍ਹਾਂ ਹੀ ਹੈ ਜਿਵੇਂ ਸੱਪ ਦੀ ਉਮਰ ਬੀਤਦੀ ਹੈ। ਗੁਰੂ ਸਾਹਿਬ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਹੈ, ਜਦੋਂ ਅਸੀਂ ਸ਼ਲੋਕ ਸਹਿਸਕ੍ਰਿਤੀ ਮਹੱਲਾ ਪੰਜਵਾਂ ਪੜ੍ਹਦੇ ਆ, ਉਹਦੇ ਵਿੱਚ ਸ਼ਬਦ ਆਉਂਦੇ ਆ ਕਿ ਗੁਰ ਮੰਤਰ ਹੀਣਸ ਜੋ ਪ੍ਰਾਣੀ ਤ੍ਰਿਗੰਤ ਜਨਮ ਭ੍ਰਸ਼ਟਣੈ। ਕਹਿੰਦੇ ਜਿਸ ਬੰਦੇ ਦੀ ਜ਼ਿੰਦਗੀ ਦੇ ਵਿੱਚ ਗੁਰੂ ਰੂਪੀ ਮੰਤਰ ਨਹੀਂ ਹੈ, ਸਾਡੇ ਕੋਲੇ ਮੰਤਰ ਕਿਹੜਾ ਜੀ? ਸਾਡੇ ਕੋਲੇ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੇਸ ਤੱਕ ਜਿੰਨੀ ਵੀ ਬਾਣੀ ਹੈ ਇਹ ਸਾਡੇ ਲਈ ਮੰਤਰ ਹੈ। ਜਿਹੜੇ ਜਿੱਥੋਂ ਮਰਜ਼ੀ ਪੜ੍ਹੋ, ਚਾਹੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਬਾਣੀ ਪੜ੍ਹੋ, ਚਾਹੇ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਪੜ੍ਹੋ, ਚਾਹੇ ਭਗਤ ਸਦਨੇ ਜੀ ਦੀ ਬਾਣੀ ਪੜ੍ਹੋ, ਭਗਤ ਰਵਿਦਾਸ ਜੀ ਦੀ ਬਾਣੀ ਪੜ੍ਹੋ, ਸਾਰੀ ਦੀ ਸਾਰੀ ਸਾਡੇ ਵਾਸਤੇ ਬਹੁਤ ਸੋਹਣੀ ਹੈ। ਚਾਹੇ ਤੁਸੀਂ ਇੱਕ ਓੰਕਾਰ ਤੋਂ ਸ਼ੁਰੂ ਕਰ ਲਓ, ਚਾਹੇ ਅਠਾਰਾਂ ਦਸ ਵੀਹ ਤੱਕ ਜਾਓਗੇ, ਮਿਠਾਸ ਹੀ ਮਿਠਾਸ ਹੈ ਗੁਰਬਾਣੀ ਦੇ ਵਿੱਚ। ਤੇ ਗੁਰੂ ਸਾਹਿਬ ਕਹਿੰਦੇ ਇਹੀ ਸਾਡੇ ਵਾਸਤੇ ਸਭ ਤੋਂ ਵੱਡਾ ਮੰਤਰ ਹੈ। ਪਰ ਜਿਨ੍ਹਾਂ ਨੇ ਕਦੇ ਇਹ ਮੰਤਰ ਨਹੀਂ ਨਾ ਜਪਿਆ, ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਗੁਰ ਮੰਤਰ ਹੀਣਸ ਜੋ ਪ੍ਰਾਣੀ ਤ੍ਰਿਗੰਤ ਜਨਮ ਭ੍ਰਸ਼ਟਣੈ। ਕਹਿੰਦੇ ਉਹਦਾ ਇਸ ਸੰਸਾਰ ਤੇ ਆਉਣਾ ਤ੍ਰਿਕਾਰ ਹੈ ਤੇ ਉਹਦਾ ਜਨਮ ਜਿਹੜਾ ਉਹ ਭ੍ਰਿਸ਼ਟਿਆ ਹੋਇਆ ਹੈ। ਕਿਉਂ ਕਿਹਾ ਭ੍ਰਿਸ਼ਟਿਆ ਹੋਇਆ? ਕੁਕਰੈ ਸੁਕਰੈ ਗਰਦਪੈ ਕਾਂਕੈ ਸਰਪਨੈ ਤੁਲ ਖਲੈ। ਕਹਿੰਦੇ ਕੁਕਰਾ ਦਾ ਭਾਵ ਹੁੰਦਾ ਕੁੱਤਾ। ਕਹਿੰਦੇ ਜੇ ਪਰਮਾਤਮਾ ਦਾ ਨਾਮ ਹੀ ਨਹੀਂ ਜਪਿਆ, ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਸਾਡੀਆਂ ਨਜ਼ਰਾਂ 'ਚ ਕੁੱਤਿਆਂ ਵਰਗਾ ਹੈ। ਕੁਕਰੈ ਸੁਕਰੈ, ਸੁਕਰਾ ਦਾ ਭਾਵ ਹੁੰਦਾ ਸੂਰ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਜੇ ਬੰਦੇ ਨੇ ਪਰਮਾਤਮਾ ਦਾ ਨਾਮ ਹੀ ਨਹੀਂ ਜਪਿਆ, ਕਹਿੰਦੇ ਉਹ ਸਾਡੀਆਂ ਨਜ਼ਰਾਂ 'ਚ ਸੂਰ ਵਰਗਾ ਹੈ। ਕੁਕਰੈ ਸੁਕਰੈ ਗਰਦਪੈ, ਗਰਦਪੈ ਕਹਿੰਦੇ ਖੋਤੇ ਨੂੰ, ਕਾਂਕੈ ਕਾਂ ਨੂੰ, ਸਰਪਨੈ ਸੱਪ ਨੂੰ, ਤੁਲ ਖਲੈ ਕਹਿੰਦੇ ਇਹਨਾਂ ਦੇ ਬਰਾਬਰ ਹੈ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਜਿਹੜੇ ਬੰਦੇ ਨੇ ਪਰਮਾਤਮਾ ਦਾ ਨਾਮ ਨਹੀਂ ਜਪਿਆ, ਤੇ ਇਸ ਪੰਕਤੀ ਦੇ ਰਾਹੀਂ ਸਾਨੂੰ ਸਮਝਾਉਂਦੇ ਆ, ਬਿਨ ਸਿਮਰਨ ਜੋ ਜੀਵਨ ਵਲਨਾ ਸਰਪ ਜੈਸੇ ਅਰਜਾਰੀ। ਕਹਿੰਦੇ ਜਿਹੜਾ ਪਰਮਾਤਮਾ ਦੇ ਨਾਮ ਤੋਂ ਬਿਨਾਂ ਜੀਵਨ ਲੰਘਦਾ ਨਾ, ਜ਼ਿੰਦਗੀ ਲੰਘਦੀ ਹੈ, ਕਹਿੰਦੇ ਉਹ ਇਸ ਤਰ੍ਹਾਂ ਦੀ ਹੈ ਜਿਵੇਂ ਸੱਪ ਦੀ ਜ਼ਿੰਦਗੀ ਹੁੰਦੀ ਹੈ। ਨਵ ਖੰਡਨ ਕੋ ਰਾਜ ਕਮਾਵੈ ਅੰਤ ਚੱਲੇ ਗੁਹਾਰੀ। ਕਹਿੰਦੇ ਤੂੰ ਨਵ ਖੰਡਨ, ਧਰਤੀ ਜਿੰਨੀ ਵੀ ਹੈ ਨਾ, ਸਾਰੀ ਧਰਤੀ ਨੌ ਹਿੱਸਿਆਂ ਦੇ ਵਿੱਚ ਵੰਡੀ ਹੋਈ ਹੈ, ਭਾਵ ਕਿ ਨੌ ਖੰਡ ਬਣਾਏ ਹੈ। ਜਿਹੜੇ ਖੰਡ 'ਚ ਅਸੀਂ ਰਹਿ ਰਹੇ ਹਾਂ ਇਹਨੂੰ ਭਾਰਤ ਖੰਡ ਕਹਿੰਦੇ, ਤਾਂ ਕਰਕੇ ਇਹਦਾ ਨਾਂ ਵੀ ਅਸੀਂ ਭਾਰਤ ਹੀ ਰੱਖ ਲਿਆ, ਸਾਡੇ ਦੇਸ਼ ਦਾ ਨਾਂ ਭਾਰਤ ਪੈ ਗਿਆ। ਇੱਥੇ ਗੁਰੂ ਅਰਜਨ ਸਾਹਿਬ ਬਾਰੇ ਕਹਿੰਦੇ ਨਵ ਖੰਡਨ ਕੋ ਰਾਜ ਕਮਾਵੇ, ਕੱਲਾ ਭਾਰਤ ਦੀ ਗੱਲ ਨਹੀਂ, ਕਹਿੰਦੇ ਸਾਰੀ ਦੁਨੀਆ ਤੇ ਬੰਦਾ ਰਾਜ ਕਰਦਾ ਹੋਵੇ। ਨਵ ਖੰਡਨ ਕੋ ਰਾਜ ਕਮਾਵੇ ਅੰਤ ਚੱਲੇ ਗੁਹਾਰੀ। ਕਹਿੰਦੇ ਰਾਜ ਤੇ ਕਰ ਲਿਆ ਪਰ ਪਰਮਾਤਮਾ ਦਾ ਨਾਮ ਨਹੀਂ ਜਪਿਆ, ਕਹਿੰਦੇ ਅੰਤ ਨੂੰ ਤੇ ਫਿਰ ਤੈਨੂੰ ਵੀ ਜਾਣਾ ਪੈਣਾ। ਹੁਣ ਇੱਥੇ ਸਵਾਲ ਕੋਈ ਬੰਦਾ ਕਰੇ ਕਿ ਫਿਰ ਜਿਹੜੇ ਪਰਮਾਤਮਾ ਦਾ ਨਾਮ ਜਪਦੇ ਜਾਂਦੇ ਤੇ ਉਹ ਵੀ ਨੇ, ਇਹ ਸੰਸਾਰ ਨੂੰ ਛੱਡ ਕੇ ਤੇ ਫਿਰ ਉਹ ਵੀ ਜਾਂਦੇ ਆ। ਉਹਨਾਂ ਦੇ ਜਾਣ ਤੇ ਉਹਨਾਂ ਦੇ ਜਾਣ 'ਚ ਫਰਕ ਹੁੰਦਾ ਹੈ। ਗੁਰੂ ਸਾਹਿਬ ਕਹਿੰਦੇ ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰੂ ਗੋਬਿੰਦ। ਕਹਿੰਦੇ ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਜਪ ਲਿਆ ਹੁੰਦਾ ਹੈ, ਕਹਿੰਦੇ ਉਹਨਾਂ ਦਾ ਨਾਮ ਕਦੇ ਮਰਿਆ ਨਹੀਂ ਕਰਦਾ। ਜੇ ਭਗਤ ਕਬੀਰ ਸਾਹਿਬ ਜੀਆਂ ਦੀ ਗੱਲ ਕਰਦੇ ਆ, ਬਾਰ੍ਹਵੀਂ ਤੇਰ੍ਹਵੀਂ ਸਦੀ ਚ ਆਏ ਤੇ ਅੱਜ ਵੀ ਅਸੀਂ ਯਾਦ ਕਰਦੇ ਆ, ਉਦੋਂ ਹੋਰ ਵੀ ਬੜੇ ਬਥੇਰੀ ਦੁਨੀਆ ਹੋਣੀ ਜਿਨ੍ਹਾਂ ਨੇ ਇਸ ਸੰਸਾਰ ਤੇ ਰਾਜ ਕੀਤਾ ਹੋਣਾ, ਪਰ ਉਹਨਾਂ ਨੂੰ ਕੋਈ ਨਹੀਂ ਜਾਣਦਾ, ਕਿਉਂਕਿ ਉਹਨਾਂ ਨੇ ਧਰਤੀ ਤੇ ਰਾਜ ਕੀਤਾ ਤੇ ਜਿਨ੍ਹਾਂ ਨੇ ਪਰਮਾਤਮਾ ਦੇ ਨਾਮ 'ਚ ਜੁੜ ਕੇ ਉੱਥੇ ਰਾਜ ਕੀਤਾ, ਉਹਨਾਂ ਨੂੰ ਕੋਈ ਦੁਨੀਆ ਭੁੱਲਿਆ ਨਹੀਂ ਕਰਦੇ। ਨਵ ਖੰਡਨ ਕੋ ਰਾਜ ਕਮਾਵੈ, ਅੰਤ ਚੱਲੇਗੋ ਹਾਰੀ। ਕਹਿੰਦੇ ਅੰਤ ਨੂੰ ਤੇ ਫਿਰ ਬਾਜੀ ਹਾਰ ਕੇ ਜਾਣਾ ਪੈਂਦਾ ਹੈ। ਰਾਵਣ ਵਰਗੇ ਇੱਥੋਂ ਚਲੇ ਗਏ ਤੇ ਰਾਵਣ ਵਰਗਿਆਂ ਦੇ ਬਾਬਤ ਗੁਰੂ ਸਾਹਿਬ ਨੇ ਲਿਖਿਆ, ਅਤਿ ਸੁੰਦਰ ਕੁਲੀਨ ਚਤੁਰਮੁਖ ਗਿਆਨੀ ਧਨਵੰਤ, ਮਿਰਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਕਹਿੰਦੇ ਜਿਨ੍ਹਾਂ ਨੇ ਪਿਆਰ ਨਹੀਂ ਪਾਇਆ ਦੁਨੀਆ ਨੂੰ ਛੱਡ ਕੇ ਤੇ ਉਹ ਵੀ ਜਾਂਦੇ ਆ, ਤੇ ਜਿਨ੍ਹਾਂ ਨੇ ਪਿਆਰ ਪਾ ਲਿਆ ਗੁਰੂ ਦੇ ਨਾਲ ਦੁਨੀਆ ਨੂੰ ਛੱਡ ਕੇ ਉਹ ਵੀ ਜਾਂਦੇ ਆ, ਪਰ ਕਹਿੰਦੇ ਉਹਨਾਂ ਦੇ ਵਿੱਚ ਫਰਕ ਹੁੰਦਾ ਹੈ। ਗੁਣ ਨਿਧਾਨ ਗੁਣ ਤਿਨ ਹੀ ਗਾਏ, ਜਾ ਕੋ ਕਿਰਪਾ ਧਾਰੇ। ਕਹਿੰਦੇ ਜਿਹਦੇ ਉੱਤੇ ਸੱਚੇ ਪਾਤਸ਼ਾਹ ਤੁਹਾਡੀ ਕਿਰਪਾ ਹੋ ਜੇ ਨਾ, ਜਿਹਦੇ ਸਿਰ ਤੇ ਤੁਹਾਡਾ ਹੱਥ ਹੋਵੇ, ਕਹਿੰਦੇ ਉਹੀ ਫਿਰ ਉਸ ਪਰਮਾਤਮਾ ਦੇ ਗੁਣ ਗਾ ਸਕਦਾ ਹੈ ਤੇ ਉਸੇ ਨੂੰ ਉਹ ਗੁਣਾਂ ਦਾ ਨਿਦਾ ਖਜ਼ਾਨਾ ਮਿਲਦਾ। ਫਿਰ ਗੁਣ ਨਿਧਾਨ, ਨਿਧਾਨ ਦਾ ਭਾਵ ਹੁੰਦਾ ਖਜ਼ਾਨਾ। ਗੁਣ ਨਿਧਾਨ ਗੁਣ ਤਿਨ ਹੀ ਗਾਏ, ਜਾ ਕੋ ਕਿਰਪਾ ਧਾਰੀ। ਜਿਨ੍ਹਾਂ ਦੇ ਉੱਤੇ ਕਿਰਪਾ ਕੀਤੀ ਉਹਨਾਂ ਨੂੰ ਇਹ ਗੁਣਾਂ ਦਾ ਖਜ਼ਾਨਾ ਮਿਲ ਗਿਆ ਤੇ ਉਹਨਾਂ ਨੇ ਫਿਰ ਇਹ ਗੁਣਾਂ ਦੇ ਖਜ਼ਾਨੇ ਦੇ ਵਿੱਚ ਉਸ ਪਰਮਾਤਮਾ ਦੇ ਗੁਣ ਗਾਏ। ਸੋ ਸੁਖੀਆ ਧੰਨ ਉਸ ਜਨਮਾ, ਨਾਨਕ ਤਿਸ ਬਲਿਹਾਰੀ। ਗੁਰੂ ਸਾਹਿਬ ਕਹਿੰਦੇ ਵੱਡੀਆਂ ਕੋਠੀਆਂ ਵਾਲੇ ਸੁਖੀ ਨਹੀਂ ਹੈਗੇ, ਵੱਡੀਆਂ ਵੱਡੀਆਂ ਜ਼ਮੀਨਾਂ ਵਾਲੇ, ਵੱਡੀਆਂ ਵੱਡੀਆਂ ਗੱਡੀਆਂ ਵਾਲੇ ਸੁਖੀ ਨਹੀਂ ਹੈਗੇ। ਇੱਥੇ ਗੁਰੂ ਅਰਜਨ ਸਾਹਿਬ ਵਾਲੇ ਕਹਿੰਦੇ ਸੋ ਸੁਖੀਆ ਧੰਨ ਉਸ ਜਨਮ, ਕਹਿੰਦੇ ਉਹਦਾ ਇਸ ਸੰਸਾਰ ਤੇ ਆਉਣਾ ਵੀ ਧੰਨ ਹੈ। ਨਾਨਕ ਤਿਸ ਬਲਿਹਾਰੇ, ਕਹਿੰਦੇ ਜਿਹਦੇ ਤੋਂ ਪਰਮਾਤਮਾ ਗੁਰੂ ਨਾਨਕ ਸਾਹਿਬ ਵੀ ਬਲਿਹਾਰ ਜਾਂਦੇ ਹੋਣ, ਕਹਿੰਦੇ ਅਸਲ ਦੇ ਵਿੱਚ ਉਹ ਬੰਦਾ ਸੁਖੀ ਹੈ ਤੇ ਉਹਦਾ ਹੀ ਇਸ ਸੰਸਾਰ ਤੇ ਆਉਣਾ ਧੰਨ ਹੈ। ਤੇ ਅਸੀਂ ਵੀ ਪਰਮਾਤਮਾ ਦੇ ਅੱਗੇ ਆ ਕੇ ਬੇਨਤੀ ਕਰੀਏ, ਸੱਚੇ ਪਾਤਸ਼ਾਹ ਮੇਰੇ ਸਿਰ ਤੇ ਵੀ ਤੁਸੀਂ ਕਿਰਪਾ ਦਾ ਹੱਥ ਰੱਖ ਦਿਓ, ਮੈਨੂੰ ਵੀ ਆ ਗੁਣਾਂ ਦਾ ਖਜ਼ਾਨਾ ਬਖਸ਼ ਦਿਓ, ਮੈਂ ਵੀ ਤੁਹਾਡੇ ਇਸ ਗੁਣਾਂ ਦੇ ਖਜ਼ਾਨੇ ਚੋਂ ਥੋੜੇ ਗੁਣ ਗਾ ਸਕਾਂ। ਅਸੀਂ ਆ ਕੇ ਕਿਰਪਾ ਦੀ ਦਾਤ ਮੰਗੀਏ ਗੁਰੂ ਸਾਹਿਬ ਕੋਲੋਂ, ਗੁਰੂ ਦੇ ਅੱਗੇ ਆ ਕੇ ਝੁਕੀਏ, ਗੁਰੂ ਦੇ ਅੱਗੇ ਆ ਕੇ ਆਪਣਾ ਮਨ ਝੁਕਾ ਦਈਏ ਤੇ ਗੁਰੂ ਦੇ ਅੱਗੇ ਬੇਨਤੀਆਂ ਕਰੀਏ, ਸੱਚੇ ਪਾਤਸ਼ਾਹ ਸਾਡੇ ਤੇ ਵੀ ਕਿਰਪਾ ਕਰ ਦਿਓ। ਪਰ ਜਿੰਨਾ ਚਿਰ ਸਾਡੇ ਅੰਦਰ ਵਿਕਾਰ ਚੱਲਦੇ ਰਹਿਣਗੇ ਓਨਾ ਚਿਰ ਕਿਰਪਾ ਨਹੀਂ ਹੋਣੀ। ਜਿੱਦੇ ਸਾਡੇ ਅੰਦਰੋਂ ਵਿਕਾਰ ਨਿਕਲਣਗੇ ਉਦੇ ਕਿਰਪਾ ਹੋਣੀ ਹੈ। ਗੁਰੂ ਸਾਹਿਬ ਕਹਿੰਦੇ ਕਾਮ ਨਾ ਵਿਸਰਿਓ, ਕ੍ਰੋਧ ਨਾ ਵਿਸਰਿਓ, ਲੋਭ ਨਾ ਛੁੱਟਿਓ ਦੇਵਾ, ਪਰ ਨਿੰਦਾ ਮੁਖ ਤੇ ਨਹੀਂ ਛੁੱਟੇ, ਨਿਹਫਲ ਭਈ ਸਭ ਸੇਵਾ। ਉਹ ਸੇਵਾ ਵੀ ਬੇਅਰਥ ਜਾਂਦੀ ਹੈ ਜੇ ਸਾਡੇ ਅੰਦਰੋਂ ਵਿਕਾਰ ਹੀ ਨਹੀਂ ਨਿਕਲੇ। ਜਿੱਦੇ ਸਾਡੇ ਅੰਦਰੋਂ ਵਿਕਾਰ ਨਿਕਲ ਜਾਂਦੇ ਉਹਦੇ ਸੇਵਾ ਕੀਤੀ ਵੀ ਫਿਰ ਸਫਲ ਹੋ ਜਾਂਦੀ ਹੈ। ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੇ। ਤੇ ਇੱਥੇ ਗੁਰੂ ਸਾਹਿਬ ਦੇ ਅੱਗੇ ਅਸੀਂ ਆ ਕੇ ਬੇਨਤੀਆਂ ਕਰੀਏ, ਸੱਚੇ ਪਾਤਸ਼ਾਹ ਸਾਡੇ ਤੇ ਵੀ ਕਿਰਪਾ ਕਰ ਦਿਓ, ਅਸੀਂ ਵੀ ਸੁਖੀ ਹੋ ਜਾਈਏ, ਅਸੀਂ ਵੀ ਧੰਨਤਾ ਦੇ ਯੋਗ ਹੋ ਜਾਈਏ ਤੇ ਅਸੀਂ ਵੀ ਤੁਹਾਡੇ ਤੋਂ ਕੁਰਬਾਨ ਜਾਈਏ। ਜਿਵੇਂ ਤੁਸੀਂ ਗੁਰੂ ਨਾਨਕ ਸਾਹਿਬ ਉਸ ਪਰਮਾਤਮਾ ਤੋਂ ਬਲਿਹਾਰ ਜਾਂਦੇ ਆ ਨਾ, ਅਸੀਂ ਵੀ ਕਹੀਏ ਸੱਚੇ ਪਾਤਸ਼ਾਹ ਅਸੀਂ ਵੀ ਤੁਹਾਡੇ ਤੋਂ ਬਲਿਹਾਰ ਜਾਂਦੇ ਆ। ਗੁਣ ਨਿਧਾਨ ਗੁਣ ਤਿੰਨ ਹੀ ਗਾਏ, ਜਾ ਕਉ ਕਿਰਪਾ ਧਾਰੇ ਸੋ ਸੁਖੀਆ ਧੰਨ ਉਸ ਜਨਮਾ, ਨਾਨਕ ਤਿਸ ਬਲਿਹਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।